ਜ਼ਿੰਦਗੀ ਬਹੁਤ ਕੀਮਤੀ ਹੈ, ਇਹਨੂੰ ਫਜ਼ੂਲ ਦੇ ਕੰਮਾਂ ਦੇ ਵਿੱਚ ਨਾ ਗਵਾਓ। ਸਗੋਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਅਜਿਹਾ ਨਿਸ਼ਾਨਾ ਚੁਣੋ ਤੇ ਉਸ ਨਿਸ਼ਾਨੇ ਦੀ ਪੂਰਤੀ ਦੇ ਲਈ ਆਪਣੀ ਜੀ ਤੋੜ ਮਿਹਨਤ ਕਰਕੇ ਪੂਰੀ ਜਾਨ ਲਾ ਦਿਓ ਔਰ ਐਸਾ ਮੁਕਾਮ ਸਥਾਪਿਤ ਕਰਕੇ ਜਾਓ ਕਿ ਕੋਈ ਤੁਹਾਡੇ ਜਾਣ ਤੋਂ ਬਾਅਦ ਤੁਹਾਡੇ ਤੇ ਮਾਣ ਮਹਿਸੂਸ ਕਰੇ, ਕੋਈ ਤੁਹਾਡੇ ਜਾਣ ਤੋਂ ਬਾਅਦ ਇਹ ਗੱਲ ਕਹਿ ਸਕੇ ਕਿ ਫਲਾਣੇ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਕੀਤਾ ਤੇ ਸਹੀ ਮਾਇਨਿਆਂ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਜਿਉਂ ਕੇ ਗਿਆ। ਜਿਹੜਾ ਵਕਤ ਲੰਘ ਗਿਆ ਸੋ ਲੰਘ ਗਿਆ, ਜੋ ਬੀਤ ਗਿਆ ਸੋ ਬੀਤ ਗਿਆ, ਉਹਨੇ ਹੱਥ ਨਹੀਂ ਆਉਣਾ, ਪਰ ਜੋ ਅਗਲਾ ਸਮਾਂ ਉਹਨੂੰ ਆਪਦੇ ਹੱਥ ਕੀਤਾ ਜਾ ਸਕਦਾ ਹੈ। ਵਕਤ ਦੀ ਰਫ਼ਤਾਰ ਨੇ ਤਾਂ ਚੱਲਣਾ ਹੀ ਹੈ, ਇਹ ਰੁਕ ਨਹੀਂ ਸਕਦੀ। ਤੇ ਜੇ ਅਸੀਂ ਸਮੇਂ ਨੂੰ ਕਾਬੂ ਕਰਨਾ ਚਾਹੁੰਦੇ ਹਾਂ ਕਿ ਸਾਡੀ ਜ਼ਿੰਦਗੀ ਵਧੀਆ ਬਣੇ, ਤਾਂ ਫਿਰ ਸਾਨੂੰ ਆਪਣਾ ਨਿਸ਼ਾਨਾ ਚੁਣਨਾ ਪੈਣਾ। ਜੇ ਤਾਂ ਅਸੀਂ ਵਕਤ ਤੋਂ ਖੁੰਝ ਗਏ ਤਾਂ ਸਾਡੇ ਹਾਲ ਉਸ ਤਰੀਕੇ ਦੇ ਨਾਲ ਹੋਣਗੇ ਜਿਵੇਂ ਘੋੜੇ ਦੀ ਰਕਾਬ ਦੇ ਵਿੱਚ ਪੈਰ ਫਸੇ ਹੋਏ ਸਵਾਰ ਦੇ ਹੁੰਦੇ ਆ ਕਿ ਘੋੜਾ ਉਹਨੂੰ ਘੜੀਸ ਕੇ ਲਿਜਾ ਰਿਹਾ। ਪਰ ਜੇ ਅਸੀਂ ਸਮਾਂ ਸੰਭਾਲ ਲਈਏ ਤਾਂ ਫਿਰ ਅਸੀਂ ਘੋੜੇ ਦੇ ਉੱਤੇ ਸਵਾਰ ਦੇ ਵਾਂਗੂ ਸਮੇਂ ਦੇ ਵਿੱਚ ਸ਼ਾਨੋ ਸ਼ੌਕਤ ਦੇ ਨਾਲ ਚੱਲਦੇ ਹਾਂ। ਸੋ ਆਓ ਆਪਣੀ ਜ਼ਿੰਦਗੀ ਨੂੰ ਰੌਸ਼ਨ ਕਰੀਏ ਤੇ ਆਪਣੀ ਜ਼ਿੰਦਗੀ ਦਾ ਸਾਰਥਿਕ ਨਿਸ਼ਾਨਾ ਚੁਣੀਏ। ਧੰਨਵਾਦ।